ਕਿਸਾਨ ਦੋਸਤੋ, ਅੱਜ ਆਪਾਂ ਤੁਹਾਨੂੰ ਇੱਕ PR ਕਿਸਮ ਬਾਰੇ ਜਾਣਕਾਰੀ ਦੇ ਰਹੇ ਹਾਂ, ਜੋ ਕਿ ਪਿਛਲੇ 2-3 ਸਾਲਾਂ ਤੋਂ ਕਾਫੀ ਚਰਚਾ ਦੇ ਵਿੱਚ ਹੈ, PR 131 breeder seed. ਇਹ ਖੇਤ ਆਪਣਾ PR 131 ਦੇ ਬਰੀਡਰ ਸੀਡ ਦਾ ਲੱਗਿਆ ਹੋਇਆ ਜੀ, ਜੋ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਦੋਸਤੋ, ਇਸ ਬਾਰੇ ਮੈਂ ਤੁਹਾਨੂੰ ਜਾਣਕਾਰੀ ਦੇ ਦਿਆਂ, PR 131 Pusa 44 ਦੇ ਨਾਲੋਂ ਲਗਭਗ 10 ਤੋਂ 12 ਦਿਨ ਘੱਟ ਲੈਂਦੀ ਹੈ। 140 ਤੋਂ 38 ਕੁ ਦਿਨਾਂ 'ਚ ਇਹ ਪੱਕ ਕੇ ਤਿਆਰ ਹੋ ਜਾਂਦੀ ਹੈ। ਇਸ ਦੇ ਵਿੱਚ 10 ਬਿਮਾਰੀਆਂ ਦਾ ਟਾਕਰਾ ਕਰਨ ਦੀ ਸਮਰੱਥਾ ਹੈ ਔਰ ਇਸ ਦੇ ਵਿੱਚ 2 ਤੋਂ 2.5 ਗੱਟੇ ਆਪਾਂ ਯੂਰੀਆ ਪਾ ਦਈਏ ਤੇ ਬਹੁਤ ਹੀ ਸੋਹਣਾ ਰਹਿੰਦਾ ਹੈ। ਸਪਰੇਅ ਆਪਾਂ ਜੇਕਰ ਕਰਾਂਗੇ ਤਾਂ ਕਿਸਾਨ ਦੇਖੋ ਆਵਦੀ ਫਸਲ ਤੇ ਆਵਦੀ ਜ਼ਿੰਮੇਵਾਰੀ ਦੇ ਹੱਕ ਨਾਲ ਥੋੜ੍ਹੀ ਬਹੁਤੀ ਸਪਰੇਅ ਇਸ ਦੇ ਵਾਸਤੇ ਦੋ ਸਪਰੇਆਂ ਆਰਾਮ ਨਾਲ ਕੱਢ ਸਕਦਾ, ਇੱਕ ਤਾਕਤ ਵਾਲੀ ਔਰ ਪਿੱਛੇ ਇਹ ਸੁੰਡੀ ਵਾਲੀ ਹੋ ਗਈ ਜਾਂ ਪੱਤਾ ਲਪੇਟ ਜਾਂ ਫੰਗਸ ਵਾਲੀ ਇੱਕ ਅੱਧੀ ਕੱਢ ਸਕਦਾ। ਦੋਸਤੋ, ਇਸ ਤੇ 2 ਤੋਂ 2.5 ਗੱਟੇ ਖਾਦ ਦੇ ਆਉਂਦੇ ਹਨ। 135 ਤੋਂ 40 ਦਿਨ ਇਹ ਖੇਤ ਦੇ ਵਿੱਚ ਲੈਂਦਾ ਸਣੇ ਪਨੀਰੀ। ਔਰ ਇਸ ਦਾ ਮੈਂ ਕਰੈਕਟਰ ਦੱਸਦਾ ਜੀ, ਜਦੋਂ ਇਹ ਸਟਾਰਟਿੰਗ ਵਿੱਚ ਲਾਵਾਂਗੇ, ਥੱਲੇ ਹੀ ਥੱਲੇ ਬੂਟਾ ਚੌੜਾ ਚੌੜਾ ਹੁੰਦਾ ਜਾਊਗਾ, ਬੂਟਾ ਮਾਰਦਾ ਜਾਊਗਾ, ਹਾਈਟ ਘੱਟ ਲੱਗੂਗੀ ਦੇਖਣ ਨੂੰ। ਔਰ ਕਈ ਵੀਰ ਜੋ ਪਹਿਲੀ ਵਾਰ ਲਾ ਰਹੇ ਨੇ, ਘਬਰਾ ਰਹੇ ਨੇ ਕਿ ਸ਼ਾਇਦ ਇਸ ਦੀ ਹਾਈਟ ਛੋਟੀ ਜਿਹੀ ਰਹਿ ਜਾਏਗੀ। ਇਹ ਮੈਂ ਤੁਹਾਨੂੰ ਦੱਸਦਾ, ਜਦੋਂ ਗੋਭ ਅਵਸਥਾ ਤੇ ਆਊਗੀ, ਉਸ ਟਾਈਮ ਆ ਕੇ ਇਹਨੇ ਇੱਕਦਮ ਕੱਦ ਖਿੱਚਣਾ। ਜਦੋਂ ਗੋਭ ਅਵਸਥਾ ਤੇ ਆ ਗਈ, ਆਟੋਮੈਟਿਕਲੀ ਇਹਨੇ ਹਾਈਟ ਕਰਨੀ ਹੈ। ਫਿਰ ਇਹ ਤੁਹਾਡੇ ਲਗਭਗ ਜਿਹੜਾ ਤੁਹਾਡਾ PR Pusa 44 ਜਾਂ 26 ਹੈ, ਉਸ ਤੋਂ ਉੱਪਰ ਕੱਦ ਹੋਊਗਾ, ਪੂਸਾ 44 ਦੇ ਨਾਲ ਥੋੜ੍ਹਾ ਨੀਵਾਂ ਕੱਦ ਹੋਊਗਾ ਇਸ ਦਾ। ਔਰ ਇਸ ਦੇ ਪੱਤਾ ਚੌੜਾ ਜਿਹਾ ਥੋੜ੍ਹਾ ਹਾਰਡ ਹੈਗਾ, ਜਿਹਦੇ ਵਿੱਚ ਪੱਤਾ ਲਪੇਟ ਦੀ ਬਹੁਤ ਘੱਟ ਸਮੱਸਿਆ ਰਹਿੰਦੀ ਹੈਗੀ। ਦੋਸਤੋ, ਮੈਂ ਤੁਹਾਨੂੰ ਇੱਕ ਜਾਣਕਾਰੀ ਵਾਸਤੇ ਹੋਰ ਦੱਸ ਦਿਆਂ ਕਿ ਪਿੱਛੇ ਵੈਰਾਈਟੀਆਂ ਦੇਖੋ ਕਈ ਸਾਰੀਆਂ ਹੋਣਗੀਆਂ, ਲੇਕਿਨ ਓਰੀਜਨਲ ਬੀਜ ਕੁਛ ਕੁ ਕਿਸਾਨਾਂ ਕੋਲ ਜਾਂਦਾ ਹੈ। ਔਰ ਇਹ PR 114 ਦਾ ਜੋ ਸੋਧਿਆ ਹੋਇਆ ਰੂਪ ਹੈ, ਉਹ ਹੈ ਜੀ। ਇਹਦੇ ਵਿੱਚ ਆਪਾਂ ਨੂੰ ਇੱਕ ਹੋਰ ਮੈਂ ਤੁਹਾਨੂੰ ਜਾਣਕਾਰੀ ਦੇ ਦਿਆਂ, ਜਦੋਂ ਵੀ ਇਹ ਨਿਸਾਰੇ ਤੇ ਆਊਗਾ, ਕਿਤੋਂ ਕਿਤੋਂ ਇਹ ਨਿਸਰਨਾ ਸਟਾਰਟ ਕਰੂਗਾ। ਕੋਈ ਕੋਈ ਬੂਟੇ ਇਹਦੇ ਉੱਚੇ ਵੀ ਹੋਣਗੇ, ਉਹ ਦੇਖਣ ਨੂੰ ਹੋਊਗਾ PR 131 ਹੀ। ਉਹ ਇਸ ਦਾ ਕਰੈਕਟਰ ਹੀ ਹੈ ਜੋ ਇਸ ਮੈਂ ਆਟੋਮੈਟਿਕਲੀ ਮੰਨ ਲਓ ਥੋੜ੍ਹਾ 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 ਇਹ ਨਿਸਰਨਾ ਸਟਾਰਟ ਕਰੂਗਾ, ਇਕਸਾਰ ਨਹੀਂ ਪੱਕਦਾ। ਤੇ ਵੈਰਾਈਟੀ ਦੋਸਤੋ ਬਹੁਤ ਸੋਹਣੀ ਹੈਗੀ ਹੈ। ਔਰ ਆਪ ਦਾ ਜਿੱਥੋਂ ਤੁਸੀਂ ਤੁਹਾਡੇ ਕੋਲ ਸਾਫ ਸੁਥਰਾ ਬੀਜ ਹੈ ਤਾਂ ਉੱਥੋਂ ਹੀ ਲੈ ਕੇ ਆਪਦੇ ਖੇਤ ਦੇ ਵਿੱਚ ਤੁਸੀਂ ਖੁਦ ਬੀਜ ਰੱਖੋ। ਹਰ ਵਾਰੀ ਤੁਸੀਂ ਬੀਜ ਮੁੱਲ ਨਾ ਲਓ, ਜਿੱਦਾਂ ਕਿ ਬੀਜ ਦੀ ਲੁੱਟ ਇਸ ਵਾਰੀ ਫਿਰ ਜ਼ਿਆਦਾ ਹੋਣੀ ਹੈਗੀ, ਜਿਵੇਂ HD 3385 ਤੇ 3386। ਬਹੁਤ ਘੱਟ ਕਿਸਾਨ ਨੇ ਜਿਨ੍ਹਾਂ ਕੋਲ ਇਹਦੇ ਬੀਜ 5-5 ਕਿਲੋ ਜਾਂ 20-20 ਕਿਲੋ ਮਿਲਿਆ ਸੀਗਾ। ਇਸ ਤੋਂ ਇਲਾਵਾ ਜ਼ਿਆਦਾ ਬੀਜ ਨਹੀਂ ਸੀ। 5 ਕੁ ਕਿਲੋ ਨਾਲ ਉਹ ਕਿੰਨਾ ਵੱਧ ਤੋਂ ਵੱਧ 10-15 ਕੁਆਂਟਲ ਬਣਾ ਲਏਗਾ। ਠੱਗੀਆਂ ਤੋਂ ਬਚੋ, ਆਪਦਾ ਬੀਜ ਤਿਆਰ ਕਰੋ ਅਤੇ ਪਿਛਲੇ ਬਿੱਲ ਲਓ।